ਧੁੰਦ ਬਹੁਤ ਪਈ ਆ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਗਾਇਸ, ਫੇਰ ਤੋਂ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਨਾਲ ਅੱਜ ਤੋਂ ਫਿਰ। ਤੇ ਧੁੰਦ ਬਹੁਤ ਜ਼ਿਆਦਾ ਪੈ ਗਈ ਆ ਤੇ ਆਪਾਂ ਬੈਠੇ ਆ ਜੀ ਅੱਡੇ ਤੇ, ਆਪਣੇ haruwal ਅੱਡੇ ਤੇ ਪਿੰਡ ਤੇ। ਤੇ ਹਜੇ ਤੱਕ ਆਪਣੇ ਜਿਹੜੇ ਬਾਕੀ ਸਾਥੀ ਆ ਲੇਬਰ ਵਾਲੇ ਬੰਦੇ ਹਜੇ ਤੱਕ ਪਹੁੰਚੇ ਨਹੀਂ ਆ। ਆਪਾਂ ਨੂੰ ਕਾਫੀ ਚਿਰ ਹੋ ਗਿਆ ਇੱਥੇ ਦਸ ਪੰਦਰਾਂ ਮਿੰਟ ਖਲੋਤਿਆਂ ਨੂੰ, ਹਲੇ ਤੱਕ ਪਹੁੰਚ ਨਹੀਂ ਰਹੇ। ਧੁੰਦ ਬਹੁਤ ਜ਼ਿਆਦਾ ਪਈ ਆ, ਦੇਖ ਸਕਦੇ ਜੀ ਕਿ ਬੰਦੇ ਦਾ ਬੰਦੇ ਨੂੰ ਲੱਭਣਾ ਬੜਾ ਔਖਾ ਹੋਇਆ ਪਿਆ ਵਾ। ਤੇ ਆਪਾਂ ਚੱਲੇ ਜੀ ਹੁਣ ਕੰਮ ਤੇ, ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਅੱਗੇ ਦਾ ਕੀ ਮਾਹੌਲ ਹੈ। ਯਾਰ ਆਪਾਂ ਪਹੁੰਚ ਗਏ ਆ ਤੇ ਕਲਾਨੌਰ ਸ਼ਹਿਰ ਦੇ ਵਿੱਚੋਂ ਲੰਘ ਰਹੇ ਆ। ਇੱਥੇ ਥੋੜਾ ਜਿਹਾ ਧੁੰਦ ਦਾ ਫਰਕ ਆ ਤੇ ਅੱਗੇ ਦਾ ਹਜੇ ਪਤਾ ਨਹੀਂ, ਅੱਗੇ ਧੁੰਦ ਕਾਫੀ ਪਈ ਆ ਤੇ ਇੱਥੇ ਥੋੜਾ ਜਿਹਾ ਸ਼ਹਿਰ ਦੇ ਕਰਕੇ ਹੋ ਸਕਦਾ ਧੁੰਦ ਘੱਟ ਹੋਵੇ, ਸਵੇਰ ਸਵੇਰ ਦਾ ਟਾਈਮ ਆ ਤੇ ਇੱਥੇ ਥੋੜਾ ਫਰਕ ਆ। ਲੈ ਜੀ, ਕੀ ਹਾਲ ਆ?
ਠੀਕ ਠਾਕ ਜੀ।
ਚਾਹ ਪੀਣ ਲੱਗੇ ਜੇ?
ਚਾਹ ਪੀਏ।
ਚਾਹ ਵੀਰ ਹੁਣਾਂ ਕੋ ਆਪਾਂ ਲੱਗਿਆ ਜੀ ਪੀਣ। ਹੁਣ ਆਪਾਂ ਕੋਲ ਪਹੁੰਚ ਗਏ ਆ ਕਲਾਂ ਦੇ ਵਿੱਚ ਤੇ ਚਾਹ ਪੀਨੇ ਆ ਇੱਥੋਂ ਭਾਜੀ ਹੁਣਾਂ ਕੋ ਘੁੱਟ ਘੁੱਟ ਤੇ ਹੁੰਨੇ ਥੋੜਾ ਜਿਹਾ ਗਰਮ ਤੇ ਫਿਰ ਆਪਾਂ ਇੱਥੋਂ ਪਾਉਂਦੇ ਆ ਜੀ ਚਾਲੇ। ਆ ਗਏ ਜੀ ਆਪਣੇ ਨਾਲ ਦੇ ਬੰਦੇ। ਕੀ ਹਾਲ ਜੀ? ਚਾਹ ਪੀ ਲਓ ਘੁੱਟ ਘੁੱਟ, ਆਜੋ ਗਰਮ ਹੋ ਜਾਈਏ ਮਾੜੇ ਮਾੜੇ।
ਠੰਡ ਬੜੀ ਆ।
ਹੋਰ ਠੰਡ ਕਾਫੀ ਪੈ ਰਹੀ ਆ। ਚਲੋ ਆਜੋ ਚਾਹ ਪੀਨੇ ਆ ਘੁੱਟ ਘੁੱਟ ਤੇ ਫੇਰ ਇੱਥੋਂ ਆਪਾਂ ਚਾਲੇ ਪਾਉਂਦੇ ਹਾਂ। ਗਰਮਾ ਗਰਮ ਚਾਹ ਬਹੁਤ ਵਧੀਆ ਸਵਾਦ ਬਣਾਉਂਦਾ ਭਾ। ਆਪਾਂ ਜਦੋਂ ਵੀ ਇੱਥੇ ਆਉਂਦੇ ਆ ਤੇ ਇਹ ਵੀਰ ਕੋ ਚਾਹ ਪੀ ਕੇ ਜਾਂਦੇ ਆ, ਚਾਹ ਬਹੁਤ ਟੇਸਟੀ ਬਣਾਉਂਦਾ ਭਾ ਇਹ ਜੀ। ਸਾਡੀ ਵੇਖੋ ਤਾਜੀ ਤਾਜੀ ਗਰਮ ਗਰਮ ਚਾਹ ਆ ਜੀ ਤੇ ਪੱਤੀ ਤੇ ਦੁੱਧ ਤੇ ਖੰਡ ਵਧੀਆ ਠੋਕ ਕੇ ਪਾ ਪਾ ਕੇ ਸਾਨੂੰ ਬਣਾ ਕੇ ਦਿੰਦਾ ਚਾਹ। ਚਾਹ ਬਹੁਤ ਟੇਸਟੀ ਬਣਾਉਂਦਾ ਤੇ ਚਾਹ ਹੁਣ ਪੀਂਦੇ ਆ ਜੀ ਅਸੀਂ ਘੁੱਟ ਘੁੱਟ ਇੱਥੋਂ। ਲਓ ਵੀ ਦੋਸਤੋ, ਚਾਹ ਪੀ ਕੇ ਆਪਾਂ ਗਰਮ ਹੋ ਕੇ ਸਰੀਰ ਕੰਡ ਚ ਲਿਆ ਕੇ ਆਪਾਂ ਨਿਕਲ ਪਏ ਆ ਗੱਠਾਂ ਦੇ ਕੰਮ ਤੇ। ਤੇ ਸੜਕ ਬਹੁਤ ਜ਼ਿਆਦਾ ਗਿੱਲੀ ਹੋਈ ਪਈ ਆ ਤਰੇਲ ਦੇ ਨਾਲ, ਇਦਾਂ ਲੱਗਦਾ ਕਿ ਬਾਰਿਸ਼ ਹੋ ਕੇ ਹਟੀ ਹੁੰਦੀ ਆ ਹੁਣੇ ਹੁਣੇ। ਤੇ ਧੁੰਦ ਬਹੁਤ ਜ਼ਿਆਦਾ ਪਈ ਆ। ਆਪਾਂ ਜਾ ਰਹੇ ਆ ਜੀ ਕਲਾਨੌਰ ਰੋਡ ਤੋਂ ਬਟਾਲੇ ਨੂੰ ਭਾਗੋਵਾਲ। ਦੇਖ ਸਕਦੇ ਜੇ ਆਪਾਂ ਹੁਣ ਪਹੁੰਚਣ ਹੀ ਵਾਲੇ ਆ। ਤੇ ਥੋੜਾ ਚਾਹ ਪੀਣਾ ਸਾਡਾ ਥੋੜਾ ਜਿਹਾ ਸਰੀਰ ਕੰਮ ਕਰਨ ਡਿਆ ਵਾ। ਉੱਦਾਂ ਸਾਡੇ ਕੋਲ ਠੰਡ ਦੇ ਕਰਕੇ ਹਿੱਲਿਆ ਜੁੱਲਿਆ ਨਹੀਂ ਜਾਂਦਾ, ਹਵਾ ਬੜੀ ਠੰਡੀ ਵੱਜਣ ਦੀ।
ਧੁੰਦ ਬਹੁਤ ਪਈ ਆ।
ਉਹ ਬੰਟੀ ਵੀਰ ਆ, ਉਹ ਲਾਡੀ ਆ, ਰੈਪਰ ਮੁੰਡਾ ਆ। ਇਧਰ ਬੰਟੀ ਵੀਰ ਖਲੋਤਾ। ਹੋਰ ਬੰਟੀ ਵੀਰ?
ਵਧੀਆ ਵਧੀਆ ਵੀਰ।
ਠੀਕ ਠਾਕ?
ਹਾਂਜੀ ਹਾਂਜੀ, ਠੀਕ ਆ।
ਚਲੋ ਠੀਕ ਹੀ ਚਾਹੀਦਾ।
ਗਾਇਸ, ਆਪਾਂ ਪਹੁੰਚ ਗਏ ਜੀ ਡੈਂਪ ਤੇ, ਤੇ ਹੁਣ ਆਪਾਂ ਲੱਗੇ ਹਾਂ ਜੀ ਆਪਣਾ ਟਰਾਲਾ ਲੋਡ ਕਰਨ। ਧੁੰਦ ਧੁੰਦ ਹਾਲੇ ਹਾਲੇ ਤੱਕ ਪੂਰੀ ਪਈ ਆ, ਲੇਕਿਨ ਅ, ਸੂਰਜ ਨਿਕਲਣ ਦਾ ਹਜੇ ਕੋਈ ਸੰ- ਸੁਭਾਵ ਨਹੀਂ ਹੈਗਾ ਕਿ ਮਤਲਬ ਕਿ ਸੂਰਜ ਨਿਕਲੇਗਾ ਜਾਂ ਧੁੱਪ ਲੱਗੇਗੀ। ਤੇ ਜਿਹੜਾ ਇੱਕ ਟਰਾਲਾ ਆਪਣੇ ਨੂੰ ਅੱਜ ਮਿਲ ਗਿਆ ਵਾ, ਇੱਕੋ ਟਰਾਲਾ ਆਪਾਂ ਇੱਥੋਂ ਭਰ ਕੇ ਤੇ ਆਪਾਂ ਨਿਕਲਣਾ। ਬਾਕੀ ਬੰਦੇ ਆਪਣੇ ਤਿਆਰੀ ਤੁਰੀ ਡੇ ਕਰਨ, ਕੱਪੜੇ ਕੁੱਪੜੇ ਚੇਂਜ ਕਰਨ ਦੇ। ਤੇ ਹੁਣ ਆਪਾਂ ਲੱਗੇ ਜੀ ਅਗਲਾ ਟਰਾਲਾ ਆਪਣਾ ਜਿਹੜਾ ਪਹਿਲਾ ਲੋਡ ਕਰਨ। ਟਰਾਲਾ ਆਪਣਾ ਦੋਸਤੋ ਲੱਦਿਆ ਗਿਆ ਤੇ ਹੁਣ ਆਪਾਂ ਲੱਗੇ ਆ ਜੀ ਇਹਨੂੰ ਰੱਸੇ ਪਾਉਣ ਤੇ ਪੇਮੈਂਟ ਲੈ ਕੇ ਹੁਣ ਚੱਲਿਆ ਜੀ ਆਪਾਂ ਨੇ ਘਰਾਂ ਨੂੰ। ਇੱਕੋ ਟਰਾਲਾ ਸੀਗਾ ਜੀ ਸਾਡੇ ਕੋਲ ਤੇ ਉਹ ਵੀ ਆਪਾਂ ਦਿੱਤਾ ਵਾ ਲੋਡ ਕਰ, ਤੇ ਹੁਣ ਆਪਾਂ ਚੱਲੇ ਆ ਇੱਥੋਂ ਹੁਣ ਆਪਾਂ ਘਰਾਂ ਨੂੰ। ਖਾਂਦੇ ਆ ਕੀ ਖਾਂਦੇ ਆ? ਚੀਜੀ ਖਾਂਦੇ ਆ? ਹੈਂ, ਬਿਸਕਟ ਖਾਂਦੇ ਆ ਚੀਜੀ? ਅੱਛਾ, ਤੇ ਜੀ ਤੂੰ ਕੀ ਖਾਂਦੇ ਆ? ਬਿਸਕਟ। ਅੱਛਾ, ਸਕੂਲੋਂ ਗਿਆ ਸੀ, ਆ ਗਿਆ? ਠੀਕ ਆ। ਪੇਪਰ ਹੋ ਗਿਆ? ਤੇ ਗੋਲੂ ਕਿੱਥੇ ਆ? ਹਾਂ ਹਾਂ, ਤੂੰ ਸਿੱਖਣ ਦੇ ਜੇ? ਠੀਕ ਆ। ਚਾ ਮੰਨਤ, ਹਾਂ, ਚੀਜੀ ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ। ਦੋਸਤੋ, ਮੈਂ ਆ ਗਿਆ ਜੀ ਆਪਣੇ ਘਰ ਵਾਪਸ। ਇੱਕ ਟਰਾਲਾ ਸੀ, ਆਪਾਂ ਹੁਣ ਲੋਡ ਕਰਕੇ ਆ ਗਏ ਆ। ਤੇ ਇੱਧਰ ਮੰਨਤ ਹੁਣੀ ਖੇਡਣ ਦੇ ਆ, ਬਿਸਕਟ ਚੀਜੀ ਖਾ ਰਹੇ। ਮੰਨਤ ਚਾ ਓਏ ਓਏ, ਸੌਰੀ ਸੌਰੀ। ਹਾਂ, ਤੂੰ ਕਿੱਧਰ ਚੱਲਿਆ ਵਾ?